ਮੁੱਖ ਮੰਤਰੀ ਭਗਵੰਤ ਮਾਨ ਨੇ ਸਾਂਝੇ ਫਰੰਟ ਦੇ ਆਗੂਆਂ ਨਾਲ ਮੀਟਿੰਗ ਕਰਕੇ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਬਾਈ ਅਗਸਤ ਨੂੰ ਮੀਟਿੰਗ ਕਰਾਂਗਾ, ਪਰ ਬਾਈ ਅਗਸਤ ਦੀ ਮੀਟਿੰਗ ਵੀ ਅੱਜ ਅੱਗੇ ਕਰ ਦਿੱਤੀ ਗਈ ਹੈ। ਹੁਣ ਇਹ ਮੀਟਿੰਗ ਬਾਰਾਂ ਸਤੰਬਰ ਨੂੰ ਸਬ ਕਮੇਟੀ ਨਾਲ ਹੋਏਗੀ। ਇੱਕ ਹਾਸੋਹੀਣ ਗੱਲ ਹੈ ਕਿ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੈਂ ਮੁਲਾਜ਼ਮ ਆਗੂਆਂ ਨਾਲ ਮੀਟਿੰਗ ਆਪ ਕਰੂੰਗਾ, ਪਰ ਹੁਣ ਜੋ ਮੀਟਿੰਗਾਂ ਦੁਬਾਰਾ ਉਹ ਕੈਬਨਿਟ ਸਬ ਕਮੇਟੀ ਨਾਲ ਬਾਰਾਂ ਸਤੰਬਰ ਨੂੰ ਹੋ ਰਹੀ ਆ। ਸਾਂਝੇ ਫਰੰਟ ਦੇ ਕਨਵੀਨਰ ਸਤੀਸ਼ ਰਾਣਾ ਨੇ ਕਿਹਾ ਕਿ ਅਸੀਂ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਨਹੀਂ ਕਰਾਂਗੇ। ਆਉਣ ਵਾਲੀ ਤਿੰਨ ਸਤੰਬਰ ਨੂੰ ਵਿਧਾਨ ਸਭਾ ਵੱਲ ਜੋ ਕਿ ਤਿਆਰੀਆਂ ਕਰਨਗੇ ਮੁਲਾਜ਼ਮ, ਰੈਲੀ ਕਰਨਗੇ ਚੰਡੀਗੜ੍ਹ ਦੇ ਵਿੱਚ, ਜਿਸ ਦੇ ਮੁਲਾਜ਼ਮ ਮੁੱਖ ਮੰਗ ਹੋਵੇਗੀ ਕਿ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ, ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਬਕਾਇਆ ਦਿੱਤਾ ਜਾਵੇ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਡੀਏ ਪੰਜਾਹ ਪਰਸੈਂਟ ਆ, ਪਰ ਪੰਜਾਬ ਦੇ ਨਾਲ ਡੀਏ ਹੈ ਜੋ ਉਹ ਅਠੱਤੀ ਪਰਸੈਂਟ ਹੈ, ਬਾਰਾਂ ਪਰਸੈਂਟ ਦਾ ਫਰਕ ਆ। ਇਹ ਡੀਏ ਦੇ ਵਿੱਚ ਬਾਰਾਂ ਪਰਸੈਂਟ ਵਾਧਾ ਕਰਾਉਣ ਲਈ ਜੋ ਆਉਣ ਵਾਲੀ ਤਿੰਨ ਸਤੰਬਰ ਨੂੰ ਚੰਡੀਗੜ੍ਹ ਰੈਲੀ ਕੀਤੀ ਜਾਊਗੀ। ਪੰਜਾਬ ਦੇ ਕੋਨੇ-ਕੋਨੇ ਤੋਂ ਹਜ਼ਾਰਾਂ ਮੁਲਾਜ਼ਮ ਚੰਡੀਗੜ੍ਹ ਪਹੁੰਚ ਗਏ। ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਪੰਜਾਬ ਸਰਕਾਰ ਦੇ ਲਾਰਿਆਂ ਦੀ ਪੋਲ ਖੋਲ੍ਹਣਗੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿ ਚੁੱਕੇ ਆ ਕਿ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰੂੰਗਾ। ਸਰਕਾਰ ਬਣੀ ਨੂੰ ਢਾਈ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਰੋਪੜ ਥਰਮਲ ਪਲਾਂਟ, ਲਹਿਰਾ ਮਾਨ ਥਰਮਲ ਪਲਾਂਟ ਦੇ ਵਿੱਚ ਜੋ ਵੀਹ ਵੀਹ ਸਾਲਾਂ ਤੋਂ ਠੇਕੇਦਾਰਾਂ ਦੇ ਕੋਲ ਬਹੁਤ ਹੀ ਘੱਟ ਤਨਖਾਹ 'ਤੇ ਕੰਮ ਕਰ ਕੰਮ ਕਰਦੇ ਆ, ਉਹਨਾਂ ਵਿੱਚੋਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਦੂਜੇ ਪਾਸੇ ਪੀ ਐਸ ਪੀ ਸੀ ਐਲ ਅਤੇ ਪੀ ਐਸ ਟੀ ਸੀ ਐਲ ਦੇ ਮੁਲਾਜ਼ਮਾਂ ਨੇ ਕਿਹਾ ਕਿ ਬਿਜਲੀ ਮੰਤਰੀ ਹਰਮਨ ਸਿੰਘ ਈਟੀਓ ਨਾਲ P S E B joint forum, ਬਿਜਲੀ ਮੁਲਾਜ਼ਮ ਏਕਤਾ ਮੰਚ ਪੰਜਾਬ ਦੀ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਵਿੱਚ ਮੁਲਾਜ਼ਮਾਂ ਦੀਆਂ ਜੋ ਮੰਗਾਂ ਸਨ, ਉਹਨਾਂ ਸਹਿਮਤੀ ਬਣੀਆਂ ਸਨ, ਪਰ ਪੰਦਰਾਂ ਦਿਨਾਂ ਸਮਾਂ ਲਿਆ ਸੀ ਬਿਜਲੀ ਮੰਤਰੀ ਨੇ। ਪੰਦਰਾਂ ਦਿਨ ਤੋਂ ਵੱਧ ਸਮਾਂ ਹੋ ਚੁੱਕਿਆ ਹੈ, ਅਜੇ ਤੱਕ ਜੋ ਮੰਗਾਂ ਮੰਨੀਆਂ ਸਨ ਉਹ ਲਾਗੂ ਨਹੀਂ ਕੀਤੀਆਂ ਗਈਆਂ। ਇਸ ਕਰਕੇ ਪੀ ਐਸ ਪੀ ਸੀ ਐਲ ਦੇ ਮੁਲਾਜ਼ਮ ਆਉਣ ਵਾਲੀ ਇੱਕ ਸਤੰਬਰ ਨੂੰ ਜੋ ਬਿਜਲੀ ਮੰਤਰੀ ਆ ਹਰਭਜਨ ਸਿੰਘ ਈਟੀਓ ਦਾ ਹਲਕਾ ਅੰਮ੍ਰਿਤਸਰ ਦੇ ਵਿੱਚ ਬਿਜਲੀ ਮੰਤਰੀ ਕੋਠੀ ਨੇੜੇ ਜੋ ਕਿ ਮਹਾਂ ਰੈਲੀ ਕੀਤੀ ਜਾਊਗੀ। ਪੰਜਾਬ ਦੇ ਕੋਨੇ-ਕੋਨੇ ਤੋਂ ਗੱਡੀਆਂ ਰਾਹੀਂ, ਬੱਸਾਂ ਰਾਹੀਂ ਜੋ ਮੁਲਾਜ਼ਮ ਆ ਉਹ ਅੰਮ੍ਰਿਤਸਰ ਦੇ ਵਿੱਚ ਪਹੁੰਚਣਗੇ। ਧੰਨਵਾਦ ਸਾਥੀਓ।
ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਧੰਨਵਾਦ।